ਬੇਬੇ ਤਾਂ ਦੇਖ ਲੈ ਨਾ ਹੀ ਨਹੀਂ ਲੈਂਦੀ ਟੂਮਾ ਫੜਾਉਣ ਦਾ। ਹੈਂ, ਜੇ ਬੰਦਿਆਂ ਵਾਂਗੂ ਉਦੋਂ ਕਿਹਾ ਸੀ ਬੇਬੇ ਵੀ ਚੱਲ ਕੋਈ ਨੀ ਭਾਈ, ਤੁਹਾਡਾ ਪਰਦਾ ਜਿਹਾ ਰੱਖ ਦਿੰਦੀ ਆ, ਦਸ ਵੀਹ ਦਿਨ ਪਾ ਦਿਓ, ਮੇਰੇ ਪੇਕੀਆਂ ਵਾਲਿਆਂ ਦਾ ਟੂਮਾ ਹੈ ਭਾਈ, ਮੈਂ ਪਾ ਦਿੰਦੀ ਆ। ਮੇਰਾ ਤਾਂ ਇੰਨਾ ਦਿਲ ਘਟਦਾ ਜਦੋਂ ਉਹ ਤੜਕੀ ਪਾ ਕੇ ਬਹਿ ਜਾਂਦੀ ਹੈ, ਮੇਰੇ ਮੈਂ ਤਾਂ ਟੂਮਾ ਅੱਧੀਆਂ ਘਸਾਤੀਆਂ। ਮੇਰਾ ਤਾਂ ਦੇਖ ਦੇਖ ਜੀ ਘਿਰਦਾ ਉਹਦੇ ਬੰਨੀ। ਹੁਣ ਮੈਂ ਸਿੱਧਾ ਅਗਲੀ ਨੂੰ ਕਹਿ ਵੀ ਨਹੀਂ ਸਕਦੀ ਵੀ ਭਾਈ ਮੇਰੇ ਮੈਂ ਟੂਮਾ ਲਾ ਕੇ ਫੜਾ। ਉਹ ਤਾਂ ਹੁਣ ਬੇਬੀ ਲਹਾ ਸਕਦੀ, ਉਹ ਤਾਂ ਬੇਬੇ ਨੇ ਆਖਿਆ ਸੀ, ਵਾਅਦਾ ਕੀਤਾ ਸੀ ਮੈਂ ਤੈਨੂੰ ਆਪੇ ਲਹਾ ਕੇ ਦੇ ਦੂੰ। ਉਹ ਬੈਠੀ ਹੁਣ ਉਸੇ ਨਹੀਂ ਗੱਲ ਕਰਦੀ ਤੇ ਮੇਰੇ ਮੈਂ ਤਾਂ ਟੂਮਾ ਲਾ ਕੇ ਦੇ, ਮੇਰੇ ਕਿਹੜਾ ਛੱਡਵਾ ਸੀ, ਮੇਰੇ ਕੋਲ ਵੀ ਉਹਦੀ ਫੜ ਲਵਾਂ ਸੀ, ਹੁਣ ਉਹ ਤੋਂ ਫੜ ਲਾ। ਬੇਬੇ।
ਹਾਂ ਭਾਈ, ਕੀ ਕਹਿਣੀ ਐ?
ਹੁਣ ਕੋਈ ਜਿਹੜਾ ਵਾਅਦਾ ਕਰਿਆ ਸੀ ਉਹ ਵੀ ਪੂਰਾ ਕਰ ਲਿਆ ਕਰ। ਉਹ ਕਰਤਾ ਲੈਣੀ ਆ, ਮੁੜ ਕੇ ਤੂੰ ਅੱਧ ਵਿਚਾਲਾ ਕਰਦਾ ਨਹੀਂ ਗੱਲ ਦਾ।
ਵਾਅਦਾ ਕਾਹਦਾ ਭਾਈ?
ਅੱਛਾ, ਹੁਣ ਤਾਂ ਤੂੰ ਵਾਅਦਾ ਵੀ ਭੁੱਲ ਗਈ। ਹੁਣ ਤਾਂ ਤੇਰੇ ਕਿੱਥੇ ਯਾਦ ਹੈ, ਤੇਰੇ ਤਾਂ ਉਦੋਂ ਹੀ ਯਾਦ ਸੀ ਜਿਹਦੇ ਮੁੰਡਾ ਵਿਆਹੁਣਾ ਸੀ।
ਚੱਲ ਫਿਰ ਕੋਈ ਨਾ, ਕੋਈ ਦਿਮਾਗ 'ਚ ਨਿਕਲ ਜਾਂਦੀ ਆ ਗੱਲ, ਮੈਨੂੰ ਦੱਸ ਦੇ ਵੀ ਕੀ ਗੱਲ ਐ।
ਦਿਮਾਗ 'ਚ ਤਾਂ ਮੈਂ ਪਾ ਦਨੀ ਆ, ਟੂਮਾ ਲਹਾ ਕੇ ਦੇ ਮੇਰੇ ਪੇਕਿਆਂ ਵਾਲੀਆਂ, ਸੈੱਟ ਮੇਰੇ ਪੇਕਿਆਂ ਦਾ ਹੈ। ਤੁਸੀਂ ਨਹੀਂ ਪਾਇਆ ਸੈੱਟ ਮੈਨੂੰ। ਮੈਨੂੰ ਵੀਹ ਦਿਨ ਹੋ ਗਏ ਤੇਰੇ ਮੂੰਹ ਕੰਨੀ ਦੇਖੀ ਜਾਂਦੀ ਨੂੰ ਵੀ ਬੇਬੇ ਅੱਜ ਕਹੂਗੀ, ਸਵੇਰੇ ਕਹੂਗੀ। ਚੁੱਪ ਕਰਕੇ ਨਾ ਮੇਰੀਆਂ ਟੂਮਾਂ ਲਾ ਕੇ ਦੇ ਦੇ, ਜੇ ਮੈਂ ਕਹਤਾ ਨਾ ਫਿਰ ਅਗਲੀ ਮੰਨੂਗੀ ਬੁਰਾ।
ਕੋਈ ਨਾ, ਫੇਰ ਕੀ ਐ, ਟੂਮਾਂ ਲਹਾ ਕੇ ਮੈਂ ਦੇ ਦੂੰ। ਕੋਈ ਧੋਖੇ ਤਾਂ ਨਹੀਂ ਪੀਂਦੀ ਤੇਰੀਆਂ ਟੂਮਾਂ? ਘਰੀ ਨੇ ਟੂਮਾਂ, ਕੋਈ ਬਾਹਰ ਤਾਂ ਨਹੀਂ ਕਿਸੇ ਨੇ ਦਿੱਤੀਆਂ ਬਗਾਨੇ ਨੂੰ?
ਨਾ ਭਾਈ ਬੇਬੇ, ਮੇਰਾ ਤਾਂ ਨਾ ਜੀ ਘਿਰਦਾ ਹੈ ਜਦੋਂ ਮੈਂ ਉਹਦੇ ਪਾਈਆਂ ਦੇਖਦੀ ਆ, ਮੈਨੂੰ ਤਾਂ ਐਂ ਲੱਗਦਾ ਮੇਰਾ ਅੱਧਾ ਸਿਆਣਾ ਖੁਰ ਗਿਆ।
ਨਾ ਖੁਦ ਨੂੰ ਉਹ ਕੀ ਕਸਾਉਂਦੀ ਹੈਗੀ ਵੀ ਕੋਈ ਕੰਧ ਤੇ ਲੈ ਕੇ ਬੈਠ ਗਈ ਜਾ।
ਬੇਬੇ ਦੇਖ, ਤੈਂ ਕਿਹਾ ਸੀ ਵੀ ਭਾਈ ਵੀਹ ਦਿਨਾਂ ਬਾਅਦ ਤੇਰੀਆਂ ਟੂਮਾਂ ਫੜਾ ਦੂੰ, ਅੱਜ ਵੀਹਵਾਂ ਦਿਨ ਹੈ, ਚੁੱਪ ਕਰਕੇ ਟੂਮਾਂ ਲਾ ਕੇ ਫੜਾ ਦੇ, ਨਹੀਂ ਮੈਂ ਆਪ ਲਹਾ ਲੂੰ ਜਾ ਕੇ।
ਨਾ ਜੇ ਫਿਰ ਮੈਂ ਹੁਣ ਪਾ ਨਾ ਕਿ ਬੇਇੱਜ਼ਤੀ ਕਰਤੀ, ਤੇ ਜੇ ਮੈਂ ਹੁਣ ਦੋ ਤੋਲੇ ਦੋ ਤਿੰਨ ਤੋਲੇ ਨੂੰ ਪਾ ਦਿੰਦੀ ਕਰਾ ਕੇ, ਫਿਰ ਪਾਈ ਦਿੰਦੀ।
ਫਿਰ ਤੂੰ ਆਖੇਂਗੀ ਬੇਇੱਜ਼ਤੀ ਕਰਤੀ। ਹਾਂ,
ਮੈਨੂੰ ਤਾਂ ਚੱਲ ਐ ਹੋ ਗਿਆ ਵੀ ਚੱਲ ਆਪਾਂ ਜ਼ਮੀਨ ਲੈ ਲਈ ਦੋ ਕਿੱਲੇ।
ਐ ਕਿਵੇਂ ਪਾ ਦਿੰਦੀ ਤਿੰਨ ਤੋਲੇ?
ਹਾਂ,
ਜੇ ਤਿੰਨ ਤੋਲੇ ਉਹਨੂੰ ਪਾਉਂਦੀ ਨਾ, ਬਰਾਬਰ ਦੀ ਹੱਕਦਾਰਾਂ, ਤਿੰਨ ਹੀ ਮੈਨੂੰ ਚਾਹੀਦੇ ਆ, ਲੈ ਕਰਾ ਦੇ ਪਾ ਤਿੰਨ ਤਿੰਨ ਤੋਲੇ।
ਫਿਰ ਤਾਈ ਤਾਈ ਨੀ ਤਾਈ ਨੀ ਫਿਰ ਮੈਂ ਕਲੇਸ਼ ਦੀ ਮਾਰੀ ਨੇ ਘਰੇ ਅੱਗ ਸਿੱਟੀ ਵੀ ਆਪਾਂ ਵਾਹਣ ਲੈ ਲਿਆ ਦੋ ਕਿੱਲੇ, ਆਪਣਾ ਉਧਰ ਪੈਸੇ ਲੱਗ ਗਏ, ਖਰਚਾ ਹੋ ਗਿਆ।
ਹਾਂ, ਵਾਹਣ ਕਿਹਨੇ ਦੇਖਿਆ? ਵਾਹਣ ਤਾਂ ਗਮ- ਖੇਤ 'ਚ ਪਈ ਰਹੇ ਨਾ, ਖੇਤ ਤਾਂ ਉਹੀ ਗੱਲ ਲਈ ਜਾਂਦੇ ਹੋ, ਜ਼ਮੀਨ ਕਿੱਲਾ ਹੋਰ ਵਧ ਗਿਆ। ਟੂਮਾ ਨਾਲ ਟੌਰ ਬਣਦੀ ਆ ਬੰਦੇ ਦੀ ਟੌਰ।
ਕੱਲੀ
ਨਾਲੇ ਉਹੀ ਗੱਲ, ਸੋਡੇ ਵਾਲੀਆਂ ਤਾਂ ਮੈਂ ਤੁਹਾਨੂੰ ਫੜਾਤੀਆਂ ਸੀ, ਮੈਂ ਤਾਂ ਸੁੱਥੋਂ ਮੰਗਦੀ ਨਹੀਂ, ਮੈਂ ਤਾਂ ਆਦੇ ਪੇਕਿਆਂ ਵਾਲੀਆਂ ਮੰਗਦੀ ਆ। ਪੇਕਿਆਂ ਵਾਲੀਆਂ ਤੇ ਹੱਕ ਹੈਗਾ ਕੋਤੇ ਵੀ ਨਹੀਂ।
ਚਲ ਕੋਈ ਨਾ, ਫੇਰ ਐ ਕੋਈ ਹੁਣ ਮੈਂ ਆਪਦੀਆਂ ਤੇ ਸਾਰੀਆਂ ਤਾਂ ਨਹੀਂ ਫੜੀਆਂ, ਕੁਛ ਮਾੜਾ ਮੋਟਾ ਤਾਂ ਤੇਰੇ ਕੋਲੇ ਹੈਗਾ ਹੀ ਆ ਆਪਣਾ ਸਿਉਣਾ ਘਰ ਵਾਲਾ ਘਰ ਵਾਲਾ।
ਕੀ ਹੈ ਮੇਰੇ ਕੋਲੇ? ਸ਼ਾਂਪਾਂ ਰਹਿ ਗਈਆਂ ਦੋ, ਉਹ ਵੀ ਫੜ ਲਾ।
ਚੱਲ ਕੋ ਚੱਲ ਕੋਈ ਨਾ।
ਹਾਂ ਹਾਂ,
ਨਾ ਫੇਰ ਕੀ ਗੱਲ ਹੈ, ਹੁਣ ਜ਼ਮੀਨ ਤਾਂ ਆਪਾਂ ਨੂੰ ਫਸਲ ਦੇਊਗੀ ਤੇ ਸਿਉਣਾ ਕੀ ਆਪਾਂ ਨੂੰ ਫਸਲ ਦਿੰਦਾ ਅੰਦਰ ਪਿਆ ਉਹ ਤਾਂ।
ਨਾ ਜੇ ਫਸਲ ਨਹੀਂ ਦਿੰਦਾ ਨਾ, ਚੁੱਪ ਕਰਕੇ ਮੇਰੇ ਪੇਕਿਆਂ ਵਾਲਾ ਸੀ ਉਹਨਾਂ ਲਹਾ ਕੇ ਦੇ ਦੇ ਆਦੀ ਨੂੰਹ ਤੋਂ, ਫੇਰ ਐ ਆਖੂਗੀ ਅਗਲੀ ਵੀ ਜਠਾਣੀ ਨੇ ਮੈਥੋਂ ਟੂਮਾਂ ਲਹਾ ਲਈਆਂ, ਉਹਨੂੰ ਕੀ ਪਤਾ ਵੀ ਇਹਦੇ ਪੇਕਿਆਂ ਦੀਆਂ। ਉਹ ਤਾਂ ਵਿਚਾਰੀ ਮੈਨੂੰ ਰੋਜ਼ ਦਿਖਾਉਂਦੀ ਹੈ, ਦੇਖੀ ਭੈਣੇ ਮੇਰੇ ਕਾਂਟੇ ਕਿੰਨੇ ਸੋਹਣੇ ਆ ਨਾ, ਕਿੱਡਾ ਸੋਹਣਾ ਡਿਜ਼ਾਈਨ ਹੈ, ਕਿੱਡਾ ਮੇਰਾ ਟਿੱਕਾ ਸੋਹਣਾ ਹੈ।
ਤੂੰ ਤਾਂ ਚੱਲ ਕੋਈ ਨਾ, ਫੇਰ ਕੀ ਹੋ ਗਿਆ, ਨਵੀਂ ਨਵੇਲੀ ਹਜੇ ਕੋਈ ਤੇਰੀ ਤਾਈ ਵਰਗੀਆਂ ਸਾਰੀਆਂ ਆਪਣੇ ਘਰੇ ਆਉਂਦੀਆਂ ਨੇ ਦੇਖਣ।
ਹਾਂ,
ਹਜੇ ਉਹ ਗੱਲ ਮੰਗੂ ਜੇ ਆਪਾਂ ਨੰਗੀ ਕਰਤੀ, ਜੇ ਮੈਂ ਬੱਚੇ ਵਰਗੀ ਹੋ ਜੂਗੀ ਜੇ ਸਾਰੀਆਂ ਟੂਮਾਂ ਲਾ ਲਈਆਂ।
ਉਹ ਤਾਂ ਜੇ ਤੂੰ ਐ ਕਰ ਨਾ, ਸਜੀ ਬਜੀ ਦੇਖਣਾ ਨੂੰਹ ਨੂੰ, ਐ ਕਰ ਦੋਨਾਂ ਨੂੰ ਕਰਾ ਦੇ, ਤਿੰਨ ਤਿੰਨ ਤੋਲਿਆਂ ਦੇ ਸੈੱਟ ਹੀ ਕਰਾ ਦੇ, ਬਾਹਲੇ ਨਾ ਕਰਾ। ਚੱਲ ਐ ਕਰ, ਮੈਂ ਕਹਿ ਨਹੀਂ ਉਹਨੂੰ ਆਏ ਨੂੰ, ਅੱਜ ਹੀ ਚਲੋ ਗੱਡੀ ਲੈ ਕੇ, ਹੈਗਾ ਜੇ ਤੁਹਾਡੇ ਕੋਲ ਛੇ ਲੱਖ ਰੁਪਈਆ ਤਾਂ ਕਰਾ ਦਿਓ।
ਨਾ ਫਿਰ ਕਰਾ ਦੂੰਗੀ। ਨਾ ਛੇ ਲੱਖ ਰੁਪਈਆ ਫਿਰ ਐਂ ਕਰ ਦਿਆਂਗੇ, ਕਿਹੜਾ ਆਪਾਂ ਬਾਹਰ ਲਿਆਗਾ, ਉਹਦੇ ਵਿੱਚੋਂ ਕਨਾਲ ਦੇ ਦਿੰਨੇ ਆਂਗੇ, ਭਾਵੇਂ ਚਾਰ ਚਾਰ ਤੋਲੇ ਕਰਾ ਲਓ ਮੇਰੇ ਕੰਨੀਆਂ ਤਾਂ।
ਹਾਂ ਨਾ ਮੈਂ ਤਾਂ ਕਹੀ ਨਹੀਂ, ਮੈਂ ਕਿਹੜਾ ਆਖਿਆ ਵੀ ਕਨਾਲ ਵੇਚ ਦਿਓ, ਆਪ ਹੀ ਕਹੀ ਜਾਂਦੀ ਆ ਬੈਠੀ। ਮੈਂ ਤਾਂ ਟੂਮਾ ਲਹਾਉਣ ਦੀ ਗੱਲ ਕਰੇ, ਜਿਹੜਾ ਵਾਅਦਾ ਕਰੇ ਨਾ ਚੁੱਪ ਕਰਕੇ ਉਸ ਵਾਅਦੇ ਤੇ ਰਿਹਾ ਕਰ।
ਚੱਲ ਕੋਈ ਨਾ, ਵਾਅਦਾ ਕਰਿਆ ਲਹਾ ਕੇ ਦੇ ਦੂੰ। ਹੁਣ ਤੂੰ ਕੋਈ ਮੇਰੀ ਜਾਨ ਤਾਂ ਨਹੀਂ ਲੈਣੀ, ਟੂਮਾਂ ਹੀ ਲੈਣੀਆਂ ਨੇ। ਉਹ ਤੈਨੂੰ ਤਾਂ ਨਾ ਬਸ ਉਹ ਪਾਈ ਬੈਠੀ ਹੈਗੀ, ਹਰਪ੍ਰੀਤ ਇੱਥੋਂ ਵੀ ਝੱਲਤ ਨਹੀਂ ਹੁੰਦੀ।
ਨਾ ਬੇਬੇ ਮੈਥੋਂ ਨਹੀਂ ਝੱਲਿਆ ਜਾਂਦਾ, ਮੈਂ ਤਾਂ ਇੰਨੇ ਦਿਨ ਤਾਂ ਝੱਲ ਲਿਆ, ਉਹ ਵੀ ਤਾਂ ਮੇਰੇ ਨਾਲ ਕਿਹਾ ਸੀ ਵੀ ਤੂੰ ਵੀਹ ਦਿਨ ਤਾਂ ਜਮਾ ਨਾ ਬੋਲੀ, ਵੀਹ ਦਿਨਾਂ ਬਾਅਦ ਮੈਂ ਤੈਨੂੰ ਆਪੇ ਲਹਾ ਕੇ ਦੇ ਦੂੰਗੀ।
ਨਾ ਕੋਈ ਨਾ, ਜੇ ਤੇ ਹੁਣ ਤੇਰੀ ਤਾਈ ਦੀ ਨੂੰਹ ਕਈ ਵਾਰੀ ਵਿਆਹ ਗਈ ਐ, ਉਹ ਵੀ ਮੰਗ ਕੇ ਤੇਥੋਂ ਲਈ ਜਾਂਦੀ ਸੀ।
ਹਾਂ
ਜੇ ਹੁਣ ਆਪਣੇ ਘਰੇ ਦੀ ਘਰ ਦੀ ਗੱਲ ਘਰੇ ਐ।
ਫਿਰ ਤਾਈ ਦੀ ਨੂੰ ਕਿਹੜਾ ਵੀਹ ਦਿਨ ਪਾ ਕੇ ਰੱਖਦੀ ਸੀ? ਤਾਈ ਦੀ ਨੂੰ ਵਿਚਾਰੀ ਇੱਕ ਦਿਨ ਲੈ ਜਾਂਦੀ ਸੀ, ਦੂਜੇ ਦਿਨ ਫੜਾ ਜਾਂਦੀ ਸੀ। ਉਹਦੇ ਨਾਲ ਵੀ ਤੁਹਾਡੇ ਵਾਲੀ ਹੋਈ ਹੈ ਵਿਚਾਰੀ ਨਾਲ, ਉਹ ਤੋਂ ਵੀ ਫੜ ਲਈਆਂ।
ਅੱਛਾ, ਫੜਨ ਨੂੰ ਕੋਈ ਉਹ ਤਾਂ ਨਹੀਂ ਕਿਹਾ, ਕੋਈ ਛੁੱਟ ਕੇ ਤਾਂ ਨਹੀਂ ਆਏ, ਤੁਹਾਡੀਆਂ ਚੀਜ਼ਾਂ ਬਣਦੀਆਂ ਨੇ।
ਤੈਨੂੰ ਸਾਰੇ ਘਰਾਂ ਨੂੰ ਉਹੀ ਗੱਲ ਬਾਣ ਪਈ ਐ। ਹਾਂ
ਤੇਰੀ ਤਾਈ ਨੇ ਵੀ ਆਦੇ ਜਵਾਕਾਂ ਦੀ ਚੀਜ਼ ਬਣਾਈ ਐ, ਮੈਂ ਵੀ ਤੁਹਾਡੀ ਚੀਜ਼ ਬਣਾਈ ਹੈਗੀ।
ਤੇ ਫਿਰ ਹੁਣ ਮੈਂ ਕੀ ਕਰਾਂ ਉਹਨੂੰ? ਜਿਵੇਂ ਤੂੰ ਮੈਨੂੰ ਆਖਿਆ ਸੀ ਨਾ ਵੀ ਇਹ ਸਾਡੇ ਗਾਂ ਤਾਂ ਭਾਈ ਫੜਾ ਦੇ, ਤੇਰੇ ਪੇਕਿਆਂ ਨੂੰ ਕਹਦੇ ਜੇ ਤੈਨੂੰ ਜ਼ਿਆਦਾ ਸ਼ੌਂਕ ਹੈ ਨਾ ਆਦੇ ਪੇਕਿਆਂ ਤੋਂ ਕਰਾ ਕੇ ਪਾ ਲਾ। ਮੇਰੇ ਪੇਕਿਆਂ ਨੇ ਤਾਂ ਮੇਰਾ ਫਰਜ਼ ਪੂਰਾ ਕਰਤਾ। ਐ ਕਰ, ਰਾਜਵੀਰ ਨੂੰ ਕਹਿ ਦੇ ਹੁਣ ਵੀ ਭਾਈ ਜੇ ਤੈਨੂੰ ਸ਼ੌਂਕ ਹੈ ਨਾ ਟੂਮਾਂ ਦਾ, ਆਦੇ ਪੇਕਿਆਂ ਤੋਂ ਕਰਾ ਲਾ ਪੁੱਤ, ਅਸੀਂ ਤਾਂ ਟੂਮਾਂ ਉਹਦੀ ਫੜ ਲੈਣੇ ਆ ਬਹੂ ਤੋਂ।
ਮੈਂ ਤਾਂ ਨਾ ਤੈਨੂੰ ਆਖਾਂ ਨਾ ਰਾਜਵੀਰ ਨੂੰ ਆਖਾਂ, ਤੇਰੀਆਂ ਟੂਮਾਂ ਲਹਾ ਕੇ ਉਹ ਤੋਂ ਦੇ ਦਿੰਨੀ ਹੈਗੀ, ਐਵੇਂ ਬਾਹਲਾ ਬਰਾਟਾ ਜਾਣਾ।
ਹਾਂ ਹਾਂ ਆਹੋ ਰਾਜਵੀਰ ਤੋਂ ਤਾਂ ਹੁਣ ਤੈਨੂੰ ਸੇਕ ਲੱਗਦਾ ਹੈ। ਛੋਟੀਆਂ ਨੂੰਹਾਂ ਤੋਂ ਤਾਂ ਡਰਦੀਆਂ ਹੀ ਹੁੰਦੀਆਂ, ਡਰਦੀਆਂ ਤਾਂ ਵੱਡੀਆਂ ਤੋਂ ਨਹੀਂ।
ਨਹੀਂ ਚੱਲ ਉਸ ਗੱਲ ਵਾਂਗੂ ਡਰ ਨਹੀਂ ਮੈਨੂੰ ਲੱਗਦਾ, ਤੇ ਉਸ ਗੱਲ ਵਾਂਗੂ ਵੱਡਾ ਮੁੰਡਾ ਤਾਂ ਘਰੇ ਆ ਆਪਣੇ, ਉਹਦਾ ਬੰਦਾ ਹਜੇ ਘਰੇ ਨਹੀਂ ਆਏ, ਆਖੂਗੀ ਵੀ ਮੇਰਾ ਬੰਦਾ ਤਾਂ ਗਾਹਾਂ ਆਪਦੀ ਨੌਕਰੀ ਤੇ ਹੈ, ਵੀ ਪਤਾ ਨਹੀਂ ਮੇਰੇ ਨਾਲ ਲੜਾਈਆਂ ਕਰਦੀਆਂ ਨੇ।
ਹਾਂ ਨਾ ਮੈਂ ਕਦ ਆਖਿਆ ਲੜਨ ਨੂੰ? ਮੈਂ ਤਾਂ ਤੈਨੂੰ ਪਿਆਰ ਨਾਲ ਆਖਿਆ, ਤੂੰ ਐ ਕਹਿ ਦੇ ਵੀ ਪੁੱਤ ਹੁਣ ਬਹੁਤ ਦਿਨ ਹੋ ਗਈਆਂ ਪਾਈਆਂ ਟੂਮਾਂ ਨੂੰ, ਮੂਹਰੇ ਗਰਮੀ ਆ ਗਈ ਤੇ ਇੱਥੋਂ ਨਹੀਂ ਹੁਣ ਪਾਈਆਂ ਜਾਣੀਆਂ, ਤੈਨੂੰ ਗਰਮੀ ਆਉਂਦੀ ਐ ਲਾ ਦੇ। ਉਹ ਤਾਂ ਅਗਲੀ ਤਿਆਰੀ ਬੈਠੀ ਉਹ ਲਾਉਣ ਨੂੰ, ਉਹ ਤਾਂ ਤੇਰਾ ਕਰਕੇ ਹੀ ਪਾਉਂਦੀ ਐ।
ਕੋਈ ਨਾ ਤੇ ਕੋਈ ਨਾ ਤੇਰੀ ਬੈਠੇ ਦੇ ਦੂਗੀ ਲਾ ਕੇ, ਕੋਈ ਖਾਂਦੀ ਨਹੀਂ ਤੇਰੀਆਂ ਟੂਮਾਂ, ਇੰਨਾ ਨਹੀਂ ਸਰੀਕਾ ਕਰਦੇ ਹੁੰਦੇ।
ਆ ਜਾ ਬੇਬੇ।
ਆ ਗਈ ਪੁੱਤ, ਆ ਗਈ। ਕੁੜੇ ਰਾਜਵੀਰ, ਤੈਨੂੰ ਇੱਕ ਇੱਕ ਗੱਲ ਆਖਾਂ ਪੁੱਤ?
ਹਾਂ ਬੇਬੇ, ਦੱਸ ਬੇਬੇ।
ਮੈਂ ਤੈਨੂੰ ਆਏ ਆਦੀਆਂ ਹੁਣ, ਮੈਂ ਕਿਹਾ ਨਾ ਦੇਖ ਹੁਣ ਸਵਾ ਮਹੀਨਾ ਸੁੱਖ ਨਾਲ ਆਪਣੇ ਵਿਆਹ ਨੂੰ ਹੋ ਗਿਆ ਹਨਾ, ਤੇ ਆ ਟੂਮਾ ਲਾ ਦੇ ਤੇ ਮੈਨੂੰ ਫੜਾ ਦੇ ਪੁੱਤ, ਮੈਂ ਸਾਂਭ ਦੂੰ। ਤੈਨੂੰ ਪਤਾ ਗਾ ਸਿਆਉਣਾ ਮਹਿੰਗਾ ਵਾਲਾ ਗਾ ਤੇ ਠੱਗੀਆਂ ਚੋਰੀਆਂ ਵਾਲੀਆਂ ਹੋਈ ਜਾਂਦੀਆਂ ਨੇ।
ਬੇਬੇ ਗੱਲ ਤਾਂ ਤੇਰੀ ਠੀਕ ਹੈ, ਟਾਈਮ ਤਾਂ ਮਾੜਾ ਹੀ ਹੈ ਅੱਜ ਕੱਲ।
ਹੋਰ
ਚੱਲ ਕੋਈ ਨਹੀਂ, ਫਿਰ ਮੈਂ ਜੇ ਤੈਨੂੰ ਇੰਨੀ ਮੈਂ ਲਾ ਕੇ ਰੱਖ ਦਿੰਦੀ ਆ, ਮੈਂ ਦੂਜੀਆਂ ਪਾ ਲੂੰਗੀ, ਮੇਰੇ ਕੋਲੇ ਛੋਟੇ ਛੋਟੇ ਜਿਹੇ ਪਏ ਨੇਗੇ।
ਚੱਲ ਕੋਈ ਨਾ ਪੁੱਤ, ਦੂਜੀਆਂ ਤਾਂ ਪਾ ਲਈ, ਛੋਟੇ ਛੋਟੇ ਪਏ ਆ, ਇਹ ਮੈਨੂੰ ਫੜਾ ਦੇ ਆਪਣੇ। ਮੈਂ ਤਾਂ ਨਾ ਉਹ ਦੇਖ ਅੰਦਰ ਜਿੰਦਾ ਲੱਗਦਾਗਾ, ਅੰਦਰ ਲੋਕ ਲੱਗਦਾਗਾ, ਉਹ ਚ ਸਾਂਭੂਗੀ। ਹਰਪ੍ਰੀਤ ਦੀਆਂ ਵੀ ਮੇਰੇ ਕੋਲ ਹੀ।
ਬੇਬੇ ਮੈਂ ਐਂ ਕਹਿੰਦੀ ਸੀਗੀ, ਮੈਂ ਕਿਹਾ ਮੈਂ ਦੋ ਕੁ ਦਿਨ ਹੋਰ ਪਾ ਲੈਂਦੀ ਆ ਘਰੇ ਘਰੇ, ਮੇਰਾ ਸ਼ੌਂਕ ਜਿਹਾ ਪੂਰਾ ਹੋ ਜਾਊਗਾ।
ਹਾਂ ਨਹੀਂ ਪੁੱਤ, ਸਾਂਭ ਹੁਣ ਰਹਿਣ ਦੇ, ਗਰਮੀ ਵਾਲੀ ਹੈਗੀ ਆ, ਮੈਂ ਇੰਨਾ ਭਾਰ ਚੱਕੀ ਫਿਰਦੀ ਹੈਗੀ।
ਬੇਬੇ ਮੈਨੂੰ ਤਾਂ ਲੱਗਦਾ ਨਹੀਂ ਭਾਰ।
ਤੈਨੂੰ ਨੀ ਪੁੱਤ ਭਾਰ ਲੱਗਦਾ, ਆਹ ਦੇਖਣ ਵੇਖਣ ਵਾਲਾ ਵੀ ਐਂ ਕਹਿ ਦਿੰਦਾ, ਲੈ ਇਹਨਾਂ ਦੇ ਕੀ ਬਾਹਲੀ ਬਹੂ ਨੂੰ ਦੀਦੀ ਆਈ ਆ, ਵੀ ਕਿਵੇਂ ਪਾਈ ਫਿਰਦੇ, ਵੀ ਟੂਮਾ ਨੀ ਸਾਂਭ ਸਕਦੇ।
ਬੇਬੇ ਆਪਣੇ ਕੋਈ ਘਰੇ ਤਾਂ ਆਉਂਦਾ ਨਹੀਂ ਹੈਗਾ,
ਆਉਂਦਾ ਕਿਉਂ ਨੀ ਐਵੇਂ ਲੱਗਦਾ, ਤੇਰੇ ਆਪਣੇ ਬਾਰ ਮੂਰਦੀ ਲੰਘਦੇ ਨੇ।
ਨਾ ਹੀ ਮੈਂ ਕਦੇ ਬਾਹਰ ਅੰਦਰ ਪਾ ਕੇ ਗਈ ਆ ਤੇਰੇ ਸਾਹਮਣੇ।
ਨਾ ਹਰਪ੍ਰੀਤ ਨੇ ਤਾਂ ਉਹਦੀ ਲਾਤੀਆਂ ਸੀ ਥੋੜੇ ਦਿਨਾਂ ਬਾਅਦ, ਗਿਆਰਾਂ ਦਿਨਾਂ ਤੋਂ ਹੀ ਲਾਤੀਆਂ, ਤੈਨੂੰ ਤਾਂ ਜੇ ਸੁੱਖ ਨਾਲ ਸਵਾ ਮਹੀਨਾ ਕਰਤਾ।
ਅੱਛਾ, ਹਰਪ੍ਰੀਤ ਦੀਦੀ ਦੀਆਂ ਟੂਮਾਂ ਕਿਹੋ ਜਿਹੀਆਂ ਨੇ?
ਉਹ ਵੀ ਮੇਰੇ ਕੋਲ ਹੀ ਹੈ, ਇਹੋ ਜਿਹੀਆਂ ਹੀ ਉਹਦੀਆਂ ਨੇ।
ਇੱਕੋ ਜਿਹੀਆਂ ਕਰਵਾਈਆਂ ਨੇ?
ਹਾਂ ਇੱਕੋ ਜਿਹੀਆਂ ਨੇ, ਇਹੋ ਜਿਹੀਆਂ ਹੀ ਨੇ।
ਨਾ ਤਾਂ ਦੀਦੀ ਨੇ ਵਿਆਹ ਵੇਲੇ ਪਾਈਆਂ, ਨਾ ਹੁਣ ਪਾਉਂਦੀ ਆ, ਐਂ ਫਿਰਦੀ ਰਹਿੰਦੀ ਆ।
ਉਹ ਨਹੀਂ ਪਾਉਂਦੀ, ਹੁਣ ਤਾਂ ਜਮਾ ਹੈ ਹੀ ਨਹੀਂ ਐਡਾ ਸ਼ੌਂਕ ਸ਼ੌਂਕ ਟੂਮਾ ਟਾਮਾ ਦਾ।
ਉਹਨੂੰ ਕਹ ਮਾੜੀਆਂ ਮੋਟੀਆਂ ਦਾ ਪਾ ਲਿਆ ਕਰ, ਪਈਆਂ ਕੀ ਕਰਨਗੀਆਂ।
ਉਹ ਤਾਂ ਡਰਦੀ ਆ ਵੀ ਕਿਤੇ ਮੇਰੇ ਤਾਂ ਡਿੱਗ ਨਾ ਪੈਣ। ਕਈ ਵਾਰੀ ਨਾ ਉਹਦਾ ਕਾਂਟਾ ਡਿੱਗ ਪਿਆ ਸੀ, ਫਿਰ ਮੁੜ ਕੇ ਤਾਂ ਬਸ ਫਿਰ ਉਹਨੇ ਪਾਈਆਂ ਹੀ ਨਹੀਂ।
ਮੂੰਹ ਮੈਂ ਮਰ ਜਾ, ਮੇਰਾ ਵੀ ਨਾ ਕਿਤੇ ਕਾਂਟਾ ਡਿੱਗ ਜੇ। ਤੂੰ ਐਂ ਕਰ ਬੇਬੇ, ਹੁਣ ਤਾਂ ਨਾ ਮੈਂ ਤੂੰ ਤੈਨੂੰ ਫੜਾ ਦਿੰਨੀ ਆ, ਲੈ ਤੂੰ ਸੰਭਾਲ ਕੇ ਰੱਖ ਦੇ ਤੇ ਮੈਂ ਕੱਲ ਨੂੰ ਜਾਂਦੀ ਪਾ ਲੂੰਗੀ।
ਹਾਂ
ਚਲ ਐਂ ਕਰ ਬੇਬੇ, ਕੇਰਾ ਤੂੰ ਸੰਭਾਲ ਲੈ, ਤੇਰੀ ਵੀ ਗੱਲ ਸਹੀ ਐ, ਸਿਉਣਾ ਬਾਹਲਾ ਮਹਿੰਗਾ ਹੈ ਹੁਣ।
ਹੋਰ ਪੁੱਤ ਨਿਆਣੀ ਐਵੇਂ ਲੱਗਦਾ ਹਨਾ, ਮੈਨੂੰ ਵੀ ਚੋਰੀ ਚਾਰੀ ਤੋਂ ਡਰ ਲੱਗਦਾ ਹੈਗਾ। ਮੈਂ ਕਿਹਾ
ਚੱਲ ਬੇਬੇ, ਜਦੋਂ ਮੈਂ ਕਿਤੇ ਜਾਣਾ ਜੂਣਾ ਹੋਇਆ ਹਨਾ ਤੇ ਉਹਦੇ ਪਾ ਕੇ ਵਗ ਜੂੰਗੀ।
ਹਾਂ ਨਾ ਉਹਦੇ ਪਾ ਲਿਆ ਕਰੀ, ਕੋਈ ਨਾ। ਕੀ ਦੱਸ ਪੁੱਤ, ਇਹਦੇ ਬਿਨਾਂ ਕੀ ਆਪਾਂ ਨੂੰ ਪਾਲਾ ਲੱਗਦਾਗਾ।
ਹਾਂ ਬੇਬੇ, ਗੱਲ ਤਾਂ ਤੇ ਹਾਰ ਵੀ ਲਾ ਦਾਂ ਬੇਬੇ?
ਹੋਰ ਹਾਰ ਵੀ ਲਾ ਦੇ ਪੁੱਤ, ਗਰਮੀ ਵਾਲੀ ਹੈਗੀ, ਐਵੇਂ ਤੇਰੇ ਚੁਭੀ ਜੇ ਜਾਂਦਾ ਇਹਨਾਂ ਇਹ ਚੀਜ਼ਾਂ।
ਲੈ ਬੇਬੇ, ਹਾਂ ਮੈਨੂੰ ਵੀ ਟੈਨਸ਼ਨ ਜੀ ਸੀ ਵੀ ਕਿਤੇ ਕੋਈ ਪੱਤਾ ਪੁੱਤਾ ਨਾ ਡਿੱਗ ਜੇ, ਫੇਰ ਫੇਰ ਔਖਾ ਹੋ ਜਾਂਦਾ। ਆ ਲੈ ਬੇਬੇ, ਸੰਭਾਲ ਲਾ।
ਨਾ ਨਾ ਸੰਭਾਲਦੀ ਆ, ਮੇਰੇ ਤਾਂ ਅੰਦਰ ਨਾ ਅਲਮਾਰੀ 'ਚ ਜਮਾ ਅੰਦਰਲਾ ਲੋਕ ਲੱਗਦਾ, ਉਹ 'ਚ ਰੱਖੂੰਗੀ ਮੈਂ ਜਮਾ, ਉਹ ਤਾਂ ਰੱਖਣਾ ਇੱਥੇ ਹੁੰਦਾ ਹੀ ਨਹੀਂ।
ਫਿਰ ਬੇਬੇ ਹੁਣ ਮੈਂ ਕੰਨਾਂ 'ਚ ਕੀ ਪਾਵਾਂ?
ਚੱਲ ਕੋਈ ਨਾ, ਨਿੱਕੇ ਨਿੱਕੇ ਜਿਹੇ ਪਾ ਲਈ ਆਪਣੇ ਪਏ ਨੇ।
ਆ ਬੇਬੇ ਆ ਵੀ ਲਾ ਦਾਂ?
ਨਾ ਚੱਲ ਇਹ ਤਾਂ ਰੱਖ ਲਾ।
ਇਹ ਸਿਉਣੇ ਦੀ ਨਹੀਂ ਹੈਗੀ?
ਨਹੀਂ, ਇਹ ਤਾਂ ਮੁੱਲ ਦੀ ਹੈਗੀ, ਆਹੀ ਹੈ ਸਿਆਉਣਾ ਦਾ ਤਾਂ ਸਮਾਂ।
ਮੈਂ ਤਾਂ ਬੇਬੇ ਐਂ ਸਮਝੀ ਬੈਠੀ ਸੀ ਵੀ ਇਹ ਸਿਉਣੇ ਦੀ ਆ।
ਨਹੀਂ ਨਹੀਂ, ਇਹ ਤਾਂ ਊਂ ਹੀ ਦੇਖੋ ਸਿਆਉਣੇ ਵਰਗੀ ਵਾਲੀ ਸੋਹਣੀ ਪਈ ਐ।
ਹਾਂ ਚਲ ਆ ਤਾਂ ਬੇਬੇ ਨੇ ਵਧੀਆ ਕੀਤਾ, ਟੂਮਾਂ ਜੀਆਂ ਲਹਾ ਲਈਆਂ। ਮੈਨੂੰ ਵੀ ਹੁਣ ਤਾਂ ਸੋਚ ਤਾਂ ਲੱਗੀ ਰਹਿੰਦੀ ਸੀ ਵੀ ਜੇ ਕਿਤੇ ਕੋਈ ਡਿੱਗ ਪਈ ਟੂਮ ਜਾਂ ਕੋਈ ਕਾਂਟਾ ਡਿੱਗ ਪਿਆ ਵੀ ਮੈਂ ਕੀ ਜਵਾਬ ਦੇਵਾਂਗੀ ਇਹਨਾਂ ਨੂੰ। ਚਲ ਆਪਦੀਆਂ ਆਪ ਸਾਂਭਣ, ਆਪਾਂ ਤਾਂ ਜਦੋਂ ਜਾਣਾ ਹੋਇਆ ਕਰੂਗਾ ਪਾ ਕੇ ਵਗ ਜਾ ਕਰਾਂਗੇ। ਹੁਣ ਜਦੋਂ ਮੈਨੂੰ ਪਾਂਗਾ ਨੇ ਟੂਮਾਂ ਤਾਂ ਮੇਰੀਆਂ ਹੀ ਰਹਿਣਗੀਆਂ, ਇਹਦੀ ਕਿਹੜਾ ਹੋਰ ਨੋਵਾਂ ਵੀ ਉਹਨੂੰ ਪਾ ਦੂਗੀ। ਦੀਦੀ ਕੋਲੇ ਆਪਦੀਆਂ ਹੈਗੀਆਂ ਨੇ, ਚਲ ਇਹ ਮੇਰੀਆਂ ਰਹਿ ਜਾਣਗੀਆਂ।
ਕੀ ਪਤਾ ਉਹਦਾ ਹੁਣ ਟੂਮਾ ਮੇਰੀਆਂ ਲਾ ਕੇ ਫੜਾਊਗੀ ਕਿ ਨਾ, ਅਗਲੀ ਦਾਬਾ ਮਾਰ ਕੇ ਬਹਿ ਜੇ, ਮੈਨੂੰ ਮੁੜ ਕੇ ਇਹਨਾਂ ਨੇ ਕਰਾ ਕੇ ਵੀ ਨਹੀਂ ਦੇਣੀਆਂ। ਕਿਵੇਂ ਕਰਾਂ ਹੁਣ, ਕਿਵੇਂ ਟੂਮਾ ਲਵਾਂ? ਦੇਖਦੀ ਆ ਬੇਬੇ ਦੇ ਮੂੰਹ ਮੰਨੀ ਬਿੰਦ ਝੱਟ ਘੰਟਾ ਹੋਰ ਦੇਖ ਲਾਨੀ ਆ, ਜੇ ਨਾ ਲੈਤੀਆਂ ਨਾ ਆਪ ਹੀ ਕਹਿ ਦੂੰ ਸਿੱਧਾ ਵੀ ਫੜਾ ਭੈਣੇ ਮੇਰੀਆਂ ਟੂਮਾਂ।
ਲੈ ਚੱਕ ਪੁੱਤ ਟੂਮਾ, ਜਮਾਂ ਮੈਂ ਤਾਂ ਜਾਨ ਲੈਣ ਵਾਲੀ ਕਰ ਛੱਡੀ ਸੀ।
ਹਾਏ ਹਾਏ, ਮੇਰੇ 'ਚ ਤਾਂ ਜਾਨ ਪੈ ਗਈ ਨੀ ਬੇਬੇ ਟੂਮਾ ਦੇਖ ਕੇ। ਹਾਏ ਹਾਏ, ਬੂ ਮੈਂ ਮਰ ਜਾਣੀ, ਕਿਵੇਂ ਪਾ ਪਾ ਅੱਧੀਆਂ ਘਸਾਤੀਆਂ ਮੇਰੀਆਂ ਤਾਂ ਟੂਮਾਂ।
ਅੱਛਾ ਕਸਾਤੀਆਂ ਕਿਉਂ?
ਮੇਰਾ ਤਾਂ ਐਂ ਲੱਗਦਾ ਸਿਉਣੀ ਘਟ ਗਿਆ, ਉਹ ਮੈਂ ਤਾਂ ਤਲਾ ਕੇ ਲਿਆਉਂਗੀ।
ਅੱਛਾ ਕਿਉਂ ਕਸਾਉਣ ਨੂੰ ਕਿਦਾ ਉਹਨੇ ਕੋਈ ਰੇਤ ਨਾਲ ਕਸਾਤੀਆਂ? ਕੰਨਾਂ 'ਚ ਤੇਰੇ ਪਾਈਆਂ ਹੁੰਦੀਆਂ ਸੀ ਗਲ 'ਚ, ਤੇ ਕੰਨਾਂ 'ਚ ਗਲ 'ਚ ਉਹਦੇ ਪਾਈਆਂ ਸੀ।
ਵੀਹ ਦਿਨ ਬਹੁਤ ਔਖਾ ਬੇਬੇ, ਆਪਦੇ ਪੇਕਿਆਂ ਵਾਲਾ ਸਮਾਨ ਉਹ ਵੀ ਦੂਜੀ ਦੇ ਪਾਇਆ ਜਰਨਾ। ਤੂੰ ਜਰ ਕੇ ਦੇਖ, ਤੂੰ ਆਦੀ ਦਰਾਣੀ ਜਠਾਣੀ ਨੂੰ ਦਿੱਤੀਆਂ ਹੁਣ, ਤੂੰ ਜਰ ਲੈਂਦੀ?
ਆਹੋ ਮੈਂ ਤਾਂ ਬਥੇਰਾ ਜਰੀਆਂ ਨੇ, ਮੈਂ ਤਾਂ ਦੇਤੀਆਂ ਸੀ ਵਾਲੀ ਦਰਾਣੀ ਠਾਣੀ ਨੂੰ, ਤੇਰੇ ਨਹੀਂ ਮਾਜਣਾ।
ਹਾਂ ਆ ਤੂੰ ਤਾਂ ਮੇਰੇ ਨੀ ਜਰੀਆਂ, ਤੂੰ ਤਾਂ ਮੇਰੇ ਨੀ ਜਰੀਆਂ, ਮੇਰੇ ਤੋਂ ਲਹਾ ਲਈਆਂ ਸੀ। ਦੇ ਦੇ ਭਾਈ ਟੂਮਾ ਭਾਈ, ਜਮਾ ਜ਼ਮੀਨ ਨਾ ਆਪਣੇ ਨਾਲ ਲੱਗਦੀ ਹੈ, ਨਾਲ ਲੱਗਦੀ ਲੈਣੀ ਹੈ ਨਾ ਹੁਣ।
ਨਾ ਕਿਤੇ ਫਿਰ ਮੈਨੂੰ ਨਾ ਕਿਤੇ ਫਿਰ ਮੈਨੂੰ ਮੁੰਡੇ ਨੇ ਕਹਿਤਾ, ਫਿਰ ਮੈਂ ਤਾਂ ਤੇਥੋਂ ਮੰਗਣੀਆਂ ਹੀ ਸੀ। ਕਹਿੰਦਾ ਮੈਂ ਤਾਂ ਬੇਬੇ ਮੰਗਦਾ ਨਹੀਂ ਹਰਪ੍ਰੀਤ ਤੋਂ, ਤੂੰ ਮੰਗ ਲਾ। ਕਹਿੰਦਾ ਟੂਮਾ ਜੇ ਦੇ ਦੂ, ਕਹਿੰਦਾ ਆਪਾਂ ਨੂੰ ਵਾਹਣ ਮੰਗ ਨਾਲ ਲੱਗਦਾ ਨਾਲ ਲੱਗਦਾ ਬੰਦ।
ਨਾ ਮੇਰੀਆਂ ਤਾਂ ਹੁਣ ਤਾਂ ਫੜਾਤੀਆਂ, ਤੇ ਜੇ ਤੇਰੀ ਨੂੰਹ ਨੇ ਦੁਬਾਰੇ ਕਹਤਾ ਵੀ ਬੇਬੇ ਮੈਂ ਟੂਮਾ ਪਾਉਣੀਆਂ, ਫੇਰ ਕਿੱਥੋਂ ਦੇਂਗੀ?
ਚਲ ਕੋਈ ਨਾ, ਕਦੇ ਦੇਖੀ ਜਾਊਗੀ ਕਿਵੇਂ। ਹੁਣ ਤੇ ਕਿਹੜਾ ਮੈਂ ਤੈਨੂੰ ਕਿਹੜਾ ਲੈ ਕੇ ਭਾਈ ਉਹ ਕਰਤਾ, ਕਿਹੜਾ ਮੇਰੇ ਗਲੋਂ ਗਲਾਵਾਂ ਲੈ ਗਿਆ।
ਮੁੜ ਕੇ ਨਾ ਮੈਂ ਤੈਨੂੰ ਦੱਸਾਂ ਕਹਿ ਦੀ ਵੀ ਭਾਈ ਇਹਨੇ ਆਦੇ ਪੇਕੀ ਜਾਣਾ, ਇਹਨੂੰ ਫੜਾ ਦੇ। ਮੈਂ ਨਹੀਂ ਫੜਾਉਂਦੀ ਫੜਾਉਂਦੀ।
ਨਾ ਜੇ ਕਿਤੇ ਉਹਨੇ ਫਿਰ ਹੁਣ ਮੈਨੂੰ ਬਾਹਲਾ ਹੀ ਕਹਿਤਾ ਵੀ ਮੈਂ ਜਾਣਾਗਾ, ਤੇ ਫਿਰ ਤਾਂ ਮੰਗ ਕੇ ਫਿਰ ਮੈਨੂੰ ਦੇਣੀਆਂ ਹੀ ਪੈਣਗੀਆਂ।
ਹਾਂ, ਮੈਂ ਨਹੀਂ ਦਿੰਦੀ ਬੇਬੇ ਹੁਣ ਐਦੋਂ ਬਾਅਦ ਤਾਂ ਮੈਂ ਟੂਮਾਂ ਦੇ ਹੱਥ ਵੀ ਨਹੀਂ ਲਾਉਣ ਦਿੰਦੀ। ਮੈਂ ਤੈਨੂੰ ਦੱਸਾਂ, ਮੇਰੀਆਂ ਟੂਮਾਂ ਤੇ ਅੱਖ ਨਾ ਰੱਖੀ ਹੁਣ। ਮੈਂ ਤੈਨੂੰ ਦੱਸਾਂ, ਜੇ ਕਰਾਉਣੀਆਂ ਨਾ ਕਰਾ ਕੇ ਦੇ ਦੇ।
ਨਾ ਮੈਨੂੰ ਤਾਂ ਕਿ ਮੈਂ ਦੁਬਾਰੇ ਦੁਬਾਰੇ ਦਿੰਦੀ ਨੀ।
ਐਂ ਕਰ, ਇਹੋ ਜਿਹੀਆਂ ਮਿਲ ਜਾਂਦੀਆਂ, ਜਾਂ ਕਿਸੇ ਨਿਆਰਿਆਂ ਨੂੰ ਲਿਆ ਦੇ।
ਅੱਛਾ, ਸਨੇ ਤਾਂ ਮੁੱਲ ਦੀਆਂ ਲਿਆ ਦਿਆਂ ਹੈਂ।
ਹਾਂ, ਮੁੱਲ ਦੀਆਂ ਲਿਆ ਦੇ। ਹਾਂ
ਨਾ ਕਿ ਦਸ ਪਾਲਾ ਲੱਗਦਾ ਜੇ ਵਾਰੀ ਵੱਟੇ ਪਾ ਲਿਆ ਕਰੋਗੀਆਂ, ਕਿਤੇ ਉਹ ਪਾ ਲਿਆ ਕਰੂਗੀ, ਕਿਤੇ ਉਹ ਪਾ ਲਿਆ ਕਰੂ, ਐਨੇ ਚੱਲ।
ਨਾ ਫਿਰ ਜੇ ਇੰਨਾ ਸ਼ੌਂਕ ਹੈ ਤੈਨੂੰ ਵੀ ਮੇਰੀ ਨੂੰਹ ਦੇ ਉਹਦੇ ਵੀ ਟੂਮਾਂ ਹੁਣ ਕਹਿ ਦੇ ਨਾ ਉਹਨੂੰ ਆਦੇ ਪੇਕਿਆਂ ਤੋਂ ਲਿਆਵੇਂ। ਜੇ ਤੈਨੂੰ ਡਰ ਲੱਗਦਾ ਮੈਂ ਕਹਿ ਦੇਣੀ ਜਾ ਕੇ ਵੀ ਭੈਣੇ ਆਦੇ ਪੇਕਿਆਂ ਤੋਂ ਕਰਾ ਲਿਆ ਸੈੱਟ।
ਜਾ ਕਹਿ ਦੇ, ਜਾਂ ਤੂੰ ਤੂੰ ਕਹਿ ਦੇ, ਮੈਨੂੰ ਤਾਂ ਡਰ ਲੱਗਦਾ, ਮੈਂ ਨਹੀਂ ਕਹਿੰਦੀ, ਆਖੂਗੀ ਮੇਰੇ ਪੇਕਿਆਂ ਨੂੰ ਫੜਦੀ ਹੈਗੀ।
ਹਾਂ, ਮੈਂ ਤਾਂ ਫਿਰ ਕਹਿਣੀ ਪਊ। ਹਾਂ, ਕੋਈ ਗੱਲ ਨਹੀਂ, ਮੈਂ ਤਾਂ ਹੁਣੀ ਕਹਿ ਦੇਣੀ ਜਾ ਕੇ ਵੀ ਇਹ ਤਾਂ ਭੈਣੇ ਮੇਰੇ ਪੇਕਿਆਂ ਵਾਲਾ ਸੈੱਟ ਸੀ, ਤੂੰ ਵੀ ਕਰਾ ਲਾ।
ਜਾ ਕਹਿ ਦੇ, ਜਾ ਕਹਿ ਦੇ, ਜਾ ਕਹਿ ਦੇ, ਕਹਿ ਦੇ।
ਹਾਂ,
ਕਿਵੇਂ ਆਏ ਹੱਥ 'ਚ ਭੱਜ ਕੇ ਫੜੀਆਂ ਵੀ ਕਿਵੇਂ ਕੋਈ ਮ- ਚੋਰ ਨਾ, ਵੀ ਕਿਵੇਂ ਕੋਈ ਚੋਰ ਹੁੰਦਾ, ਵੀ ਚੋਰ ਤਾਂ ਨਹੀਂ ਸੀ ਸਹੁਰੀਏ, ਤੇਰੀ ਦਰਾਣੀ ਜਠਾਣੀ ਸੀ। ਜੇ ਉਹਨੇ ਚੱਲ ਵੀਹ ਦਿਨ ਪਾ ਲਈਆਂ, ਸਵਾ ਮਹੀਨਾ ਤੇ ਕਰਵਾ ਚਲਾ ਦਾ ਇਲਾਜ ਚਾਅ ਪੂਰਾ ਕਰ ਲਿਆ, ਤੇ ਕਿਵੇਂ ਕਰਦੀ ਹੈਗੀ। ਇਹਨੂੰ ਤਾਂ ਹੀ ਸੀ ਵੀ ਕਿਤੇ ਬੁੜੀ ਪਤਾ ਨਹੀਂ ਦੇਊ ਕਿ ਨਾ ਟੂਮਾ, ਵੀ ਕਿਤੇ ਮੇਰੇ ਡੱਬਾ ਹੀ ਨਾ ਮਾਰ ਲੈ ਮੇਰੀਆਂ ਟੂਮਾਂ ਤੇ। ਕੋਈ ਗੱਲ ਵਾਂਗੂ ਜਮੀ ਨਹੀਂ ਮਾਜਣਾ। ਚੱਲ ਮੇਰੀ ਤਾਂ ਹੁਣ ਕਿਹੜਾ ਟੈਨਸ਼ਨ ਫਰੀ ਹੋ ਗਈ, ਕਿਹੜਾ ਲਹਾ ਕੇ ਦੇ ਤੀਆਂ, ਇਹਨੇ ਦੇਖੀ ਜਾਊਗੀ, ਜੇ ਕਿਤੇ ਕਿਤੇ ਜਾਊਗੀ ਫੜ ਕੇ ਦੇ ਦੂੰਗੀ ਫਿਰ ਫਿਰ ਦੁਬਾਰੇ ਆਈ।
ਦੀਦੀ ਆ ਖੜਿਓ ਮਾੜਾ ਜਿਹਾ। ਆ ਬੇਬੇ ਸੋਨੂੰ ਫੜਾ ਗਈ ਟੂਮਾਂ ਮੇਰੀਆਂ।
ਤੇਰੀਆਂ ਟੂਮਾਂ
ਤੇ ਹੋਰ ਹੁਣ ਮੇਰੀਆਂ ਤਾਂ ਹੁਣੀ ਹਜੇ ਲਾ ਕੇ ਮੈਂ ਬੇਬੇ ਨੂੰ ਫੜਾਈਆਂ ਨੇ।
ਟੂਮਾਂ ਨੇ ਇਹ ਤੇਰੀਆਂ ਨਹੀਂ, ਟੂਮਾਂ ਇਹ ਮੇਰੀਆਂ।
ਦਿਖਾਇਓ ਮਾੜਾ ਜਿਹਾ, ਮੈਂ ਤੁਹਾਡੀਆਂ ਟੂਮਾਂ ਵੀ ਦੇਖ ਲੈਣੀ ਕਹੇ ਜਿਹੀਆਂ। ਇਹ ਤਾਂ ਜਮਾਂ ਸੇਮ ਮੇਰੇ ਵਾਲੀਆਂ ਨਾਲ ਦੀਆਂ ਨੇ, ਇੱਕੋ ਜਿਹੀਆਂ ਬਣਵਾਈਆਂ ਸੀ।
ਨੀ ਕਮਲਗੇ, ਤੇਰੀਆਂ ਕਿਹੜੀਆਂ ਟੂਮਾਂ? ਟੂਮਾਂ ਹੀ ਮੇਰੀਆਂ ਸੀ ਇਹ। ਇਹ ਤਾਂ ਮੇਰੇ ਪੇਕਿਆਂ ਵਾਲਾ ਸੈੱਟ ਹੈ। ਪੜਦਾ
ਜਿਹੜੀਆਂ ਮੇਰੇ ਪਾਈਆਂ ਹੋਈਆਂ ਸੀ ਉਹਨਾਂ ਦੀ ਗੱਲ ਕਰਦੀ ਆ ਮੈਂ।
ਅੜਗੇ, ਜੇ ਤੂੰ ਪੁੱਛ ਹੀ ਲਿਆ, ਮੈਂ ਤਾਂ ਤੈਨੂੰ ਦੱਸਣਾ ਨਹੀਂ ਸੀ ਚਾਹੁੰਦੀ। ਪੜਦਾ ਮੈਥੋਂ ਤਾਂ ਭੈਣੇ ਰਹਿੰਦਾ ਨਹੀਂ। ਇਹ ਤਾਂ ਮੇਰੇ ਪੇਕਿਆਂ ਵਾਲਾ ਸੈੱਟ ਹੈ, ਬੇਬੇ ਨੇ ਲੈਤਾ ਸੀ ਮੇਰੇ ਤੋਂ। ਕਹਿੰਦੀ ਮੈਂ ਵੀਹ ਦਿਨ ਪਾ ਦਿਆਂ ਰਾਜਵੀਰ ਦੇ, ਕਹਿੰਦੀ ਫਿਰ ਤੂੰ ਆਦਾ ਫੜ ਲਈ। ਮੇਰਾ ਤਾਂ ਦੇਖ ਭੈਣੇ ਦਿਲ ਘਟਦਾ ਸੀ।
ਤੇ ਮੇਰਾ ਸੈੱਟ ਕਿੱਥੇ ਆ?
ਤੇਰਾ ਸੈੱਟ ਤਾਂ ਫੇਰ ਹੀ ਹੋਊ ਜੇ ਤੇਰਾ ਕਿਰਾਇਆ ਹੋਊ।
ਨਾ ਮੈਨੂੰ ਸੈੱਟ ਕਰਾ ਕੇ ਨਹੀਂ ਦਿੱਤਾ।
ਕਿੱਥੇ ਕਰਾਇਆ ਹੈ? ਕਮਲਗੇ, ਇਹਨਾਂ ਨੇ ਤਾਂ ਵੀਹ ਦਿਨਾਂ ਬਾਅਦ ਮੈਥੋਂ ਫੜ ਲਈਆਂ ਸੀ। ਜਦੋਂ ਮੈਂ ਵਿਆਹੀ ਵਿਆਹੀ ਆਈ ਸੀ ਨਾ, ਉਹਦੀ ਫੜ ਕੇ ਟੂਮਾ ਜ਼ਮੀਨ ਲੈ ਲਈ ਸੀ। ਇਹ ਤਾਂ ਜ਼ਮੀਨ ਲੈਂਦੇ ਆ।
ਨਾ ਫਿਰ ਤੂੰ ਉਦੋਂ ਨਹੀਂ ਦੱਸਿਆ ਹੈਗਾ।
ਕਿੱਦੇ?
ਮੇਰੇ ਕੋਲ ਤਾਂ ਫਿਰ ਕੁਝ ਵੀ ਨਹੀਂ ਹੈਗਾ, ਮੇਰੇ ਪੇਕਿਆਂ ਤੋਂ ਇੰਨਾ ਦਾਜ ਲੈ ਲਿਆ।
ਤੇ ਤੂੰ ਆਦੇ ਪੇਕਿਆਂ ਤੋਂ ਫਿਰ ਕਰਾ ਲਾ ਸੈੱਟ, ਮੇਰੇ ਭਰਾ ਨੇ ਮਗਰੋਂ ਪਾਇਆ ਮੈਨੂੰ।
ਇਹ ਤਾਂ ਸਹੁਰਿਆਂ ਦਾ ਹੁੰਦਾ, ਇਹ ਥੋੜਾ ਪੇਕਿਆਂ ਦਾ ਹੁੰਦਾ।
ਨਹੀਂ, ਸਹੁਰਿਆਂ ਦੇ ਤਾਂ ਫੇਰ ਹੀ ਪਾਈਏ ਜੇ ਸਹੁਰੇ ਸ਼ੌਂਕ ਪੂਰੇ ਕਰਦੇ ਹੋਣ। ਸਹੁਰਿਆਂ ਨੇ ਤਾਂ ਸ਼ੌਂਕ ਮਾਰਤੇ। ਸਹੁਰਿਆਂ ਨੇ ਤਾਂ ਕੱਲੀ ਜ਼ਮੀਨ ਮੁੱਖ ਰੱਖ ਲਈ ਵੀ ਜ਼ਮੀਨ ਲੈ ਲਓ, ਦੋ ਕਨਾਲਾਂ ਲੈ ਲਓ, ਚਾਰ ਲੈ ਲਓ। ਭੈਣੇ ਕਨਾਲਾਂ ਕਿਹਨੇ ਦੇਖੀਆਂ?
ਹੁਣ ਮੈਨੂੰ ਤਾਂ ਦੁੱਖ ਜਿਹਾ ਹੋਈ ਜਾਂਦਾ, ਇਹ ਤਾਂ ਮੇਰਾ ਸੈੱਟ ਸੀਗਾ।
ਮੈਂ ਤੈਨੂੰ ਦੱਸਾਂ, ਮੇਰੇ ਸੈੱਟ ਤੇ ਅੱਖ ਨਾ ਰੱਖੀ, ਮੈਨੂੰ ਮੇਰੇ ਟੂਮਾਂ ਤੋਂ ਪਰੇ ਰਹਿ ਭੈਣੇ, ਆਦੀ ਜਾ ਕੇ ਸੱਸ ਨੂੰ ਪੁੱਛਾਂ।
ਮੈਂ ਤਾਂ ਹਜੇ ਸ਼ੌਂਕ ਵੀ ਨਹੀਂ ਪੂਰਾ ਕਰਿਆ ਪਾ ਕੇ।
ਨਾ ਕਰਿਆ ਵਾ ਸ਼ੌਂਕ ਪੂਰਾ। ਸ਼ੌਂਕ ਪੂਰਾ ਕਰਨਾ ਨਾ ਪੇਕਿਆਂ ਤੋਂ ਕਰਾ ਲੈ ਚੁੱਪ ਕਰਕੇ, ਮੈਂ ਤੈਨੂੰ ਦੱਸਾਂ। ਤੇ ਨਹੀਂ ਬੁੜੀ ਨੂੰ ਕਹਿ ਦੇ ਵੀ ਕਰਾ ਕੇ ਦੇ ਮੈਨੂੰ ਤਾਂ ਸੰਗ ਬਰਾਬਰ ਦੀਆਂ ਬਣਨਗੀ। ਮੇਰੇ ਕੋਲੇ ਤਾਂ ਨਾ, ਮੇਰੇ ਕੋਲੇ ਤਾਂ ਦੋ ਸ਼ਾਂਪਾਂ, ਮੈਂ ਤੈਨੂੰ ਦੱਸਾਂ, ਦੋ ਸ਼ਾਂਪਾਂ ਉਹੀ ਤੇਰੇ ਕੋਲੇ ਰਹਿ ਗਈਆਂ ਬਰਾਬਰ।
ਬੇਬੇ ਕਿੱਥੇ ਆ? ਫਿਰ ਮੇਰੇ ਕੋਲ ਸੈੱਟ ਨਹੀਂ ਨਾ ਹੈਗਾ।
ਨਹੀਂ, ਸੈੱਟ ਨੂੰ ਮੇਰੇ ਕਿਹੜਾ ਹੈਗਾ? ਆ ਦੇਖ ਲਾ, ਆ ਤੇਰੇ ਸਾਹਮਣੇ ਮੁੱਲ ਦੇ ਪਾਈ ਫਿਰਦੀਆਂ ਘਰੇ। ਮੇਰੇ ਪੇਕਿਆਂ ਨੇ ਵੀ ਐਡਾ ਸੈੱਟ ਪਾਤਾ, ਹੁਣ ਮੈਂ ਉਹਨਾਂ ਨੂੰ ਕਿਵੇਂ ਕਹਿ ਸਕਦੀ ਹਾਂ ਭਾਈ ਛੋਟੀਆਂ ਮੁਰਕੀਆਂ ਕਰਾ ਕੇ ਦੇ ਦਿਓ।
ਕੋਈ ਨਾ, ਮੈਂ ਬੇਬੇ ਨਾਲ ਗੱਲ ਕਰਦੀ ਆ, ਬਾਅਦ ਚ ਪਤਾ ਲੱਗੂਗਾ ਵੀ ਸੈੱਟ ਕਿਹਦਾ ਗਾ।
ਕਰ ਲੈ ਕਰ ਲੈ ਜਾ ਕੇ। ਆਹੋ, ਹੋਰ ਤੈਨੂੰ ਤਾਂ ਐ ਲੱਗਦਾ ਹੈ ਵੀ ਹਰਪ੍ਰੀਤ ਜਾਣ ਕੇ ਝੂਠ ਬੋਲਦੀ ਹੈ, ਖਮਨੀ ਮੇਰਾ ਸੈੱਟ ਹੈ।
ਬੇਬੇ
ਵਹਿਮ ਚ ਨਾ ਰਹਿ ਜੀ, ਪੁੱਛਿਆ ਬੁੜੀ ਨੂੰ ਜਾ ਕੇ।
ਪੁੱਛ ਕੇ ਆਉਣੀ ਆ ਮੈਂ।
ਹਾਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਬੇਬੇ ਦਾ ਪਤਾ ਨਹੀਂ ਕਿੱਧਰ ਗਈ, ਬਾਈ ਨੂੰ ਪੁੱਛਦੀ ਆ। ਬਾਈ ਉਰੇ ਆਇਓ ਮਾੜਾ ਜਿਹਾ।
ਹਾਂ ਰਾਜਵੀਰ, ਕੀ ਕਹਿੰਦੀ ਤੀ?
ਉਹ ਬਾਈ ਬੇਬੇ ਕਿੱਥੇ ਗਈ ਆ?
ਬੇਬੇ ਇੱਥੇ ਕਿਤੇ ਗਈ ਉਹ, ਮੈਂ ਤਾਂ ਖੇਤੋਂ ਆਇਆ ਸੀਗਾ।
ਖੇਤੋਂ ਆਇਆ?
ਆ ਬਾਈ ਵੀ ਹੁਣ ਆਇਆ ਅਗਲਾ।
ਨਾ ਮੈਂ ਤਾਂ ਐਂ ਕਹਿੰਦੀ ਸੀਗੀ ਵੀ ਉਹ ਜਿਹੜਾ ਮੇਰਾ ਸੈੱਟ ਨਹੀਂ ਸੀਗਾ ਮੇਰੇ ਪਾਇਆ ਹੋਇਆ ਸਿਆਉਣੇ ਦਾ ਵਿਆਹ ਵਾਲਾ, ਤੇ ਬੇਬੇ ਨੂੰ ਮੈਂ ਲਾ ਕੇ ਫੜਾਤਾ।
ਹਾਂ ਹਾਂ,
ਬੇਬੇ ਕਹਿੰਦੀ ਅੱਜ ਕੱਲ ਟਾਈਮ ਮਾੜਾ, ਕਹਿੰਦੀ ਠੱਗਾ ਠੋਰੀ ਦਾ ਜ਼ਮਾਨਾ ਗਾ, ਤੇ ਭਾਈ ਕਹਿੰਦੀ ਤੂੰ ਟੂਮਾ ਲਾ ਕੇ ਫੜਾ ਦੇ।
ਉਹਦਾ ਵਧੀਆ ਕਰੇ ਤੂੰ ਫੜਾਤਾ ਸਮਾਂ ਦੀ।
ਮੈਂ ਲਾ ਕੇ ਫੜਾਤੀਆਂ ਤੇ ਹਰਪ੍ਰੀਤ ਕਹਿੰਦੀ ਉਹ ਟੂਮਾ ਮੇਰੀਆਂ ਨਹੀਂ ਆ।
ਹਾਂ, ਉਹ ਤਾਂ ਸੈੱਟ ਹਰਪ੍ਰੀਤ ਦੀ ਸੀਗਾ।
ਹਰਪ੍ਰੀਤ ਨੂੰ ਤਾਂ ਤੁਸੀਂ ਪਾਤਾ, ਫਿਰ ਮੇਰਾ ਸੈੱਟ ਕਿੱਥੇ ਹੈਗਾ?
ਉਹ ਲੈ, ਅਸੀਂ ਤਾਂ ਜ਼ਮੀਨ ਲੈਨੇ ਹੁੰਨੇ ਆ, ਸੈੱਟ ਤਾਂ ਉਹਦੇ ਹੀ ਸੀਗਾ। ਜੇ ਤੂੰ ਕਰਾਉਣਾ ਹੈ ਦੁਬਾਰੇ ਉਹਦੇ ਪੇਕਿਆਂ ਤੋਂ ਕਰਾ ਲਈ।
ਹਰਪ੍ਰੀਤ ਨੂੰ ਉਹਦੇ ਪੇਕਿਆਂ ਨੇ ਕਰਾ ਕੇ ਦਿੱਤਾ
ਬਾਅਦ ਚ ਉਹਦੇ ਪੇਕੇ ਨੇ ਕਰਾਇਆ ਸੀ, ਜਿਹੜਾ ਪਹਿਲਾਂ ਪਾਇਆ ਸੀ ਨਾ ਅਸੀਂ ਉਹ ਲਹਾ ਲਿਆ ਸੀ ਤੂੰ ਹਰਪ੍ਰੀਤ ਤੋਂ।
ਨਾ। ਹੁਣ ਮੇ ਹਰਪ੍ਰੀਤ ਦੇ ਪੇਕਿਆਂ ਨੇ ਤਾਂ ਕਰਾਤਾ, ਮੇਰੇ ਪੇਕੇ ਕਿੱਥੋਂ ਕਰਾ ਕੇ ਦੇਣ? ਕੱਲ ਤਾਂ ਇੰਨੇ ਪੈਸੇ ਵਿਆਹ ਤੇ ਲਾਏ ਆ।
ਉਹ ਜਦੋਂ ਹਰਪ੍ਰੀਤ ਦੇ ਪੇਕੇ ਕਰਾ ਸਕਦੇ ਨੇ ਫਿਰ ਤੈਨੂੰ ਵੀ ਟੂਮਾ ਤੇ ਤੇਰੇ ਕੋਲ ਹੀ ਰਹਿਣ।
ਭਈ ਹਰਪ੍ਰੀਤ ਦੇ ਪੇਕੇ ਤਕੜੇ ਨੇ, ਉਹਨਾਂ ਨੇ ਕਰਾਤਾ, ਮੇਰੇ ਪੇਕੇ ਕਿੱਥੋਂ ਕਰਾਉਣਗੇ?
ਉਹ ਕੋਈ ਨਹੀਂ, ਤੂੰ ਐਂ ਕਰ ਫਿਰ ਮੁੱਲ ਮੱਲ ਦਾ ਪਾ ਲਿਆ ਕਰ, ਆਪਾਂ ਜ਼ਮੀਨ ਲੈਨੇ ਹੁੰਨੇ ਆ।
ਕਿਉਂ ਪਾਲਾ ਮੁੱਲ ਦਾ? ਇੰਨਾ ਦਾਜ ਦਿੱਤਾ ਮੇਰੇ ਮਾਪਿਆਂ ਨੇ ਨਾ, ਉਹ ਆਹ ਟੂਮਾਂ ਦੇ ਸਿਰ ਤੇ ਤੇ ਤੁਹਾਡੀ ਜ਼ਮੀਨ ਦੇ ਸਿਰ ਤੇ ਤਾਂ ਰਿਸ਼ਤਾ ਹੋਇਆ।
ਉਹ ਜ਼ਮੀਨ ਅਸੀਂ ਫੇਰ ਹੀ ਬਣਾਈ ਐ ਜੇ ਅਸੀਂ ਕਿਰਸ ਕਰੀ ਐ, ਐਂ ਜ਼ਮੀਨਾਂ ਨਹੀਂ ਬਣਦੀਆਂ ਹੁੰਦੀਆਂ।
ਆ ਬੰਗਾਂ ਦੇ ਕੰਨਾਂ ਚੋਂ ਲਹਾ ਲਹਾ ਕੇ ਤਾਂ ਕਿਤੇ ਤੁਸੀਂ ਹੋਰ ਨਾ ਮਹਿਲ ਖੜੇ ਕਰ ਲਓ। ਬਈ ਜੇ ਫਿਰ ਇਹ ਗੱਲ ਆ ਨਾ, ਤਾਂ ਮੇਰੀ ਗੱਲ ਸੁਣੋ, ਤੁਸੀਂ ਜ਼ਮੀਨ ਹੀ ਰੱਖ ਲਓ, ਬਹੂ ਕੋਈ ਹੋਰ ਵਿਆਹ ਲਿਆਇਓ, ਨਕਲੀ ਟੂਮਾ ਪਾ ਦਿਓ ਨਾਲੇ ਅਗਲੀ ਦੇ। ਮੈਂ ਨਹੀਂ ਰਹਿੰਦੀ ਰੁੰਦੀ ਹੈਗੀ।
ਕੀ ਗੱਲ ਆ? ਨਹੀਂ ਰਹਿੰਦੀ ਨਾ ਰਹਿ, ਡਰਾਉਂਦੀ ਐ ਲੈ, ਧਮਕੀਆਂ ਦਿੰਦੀ ਤੇ ਲੈ ਕੱਲ ਆਈ ਐ, ਹੈਂ ਕੱਲ ਆਈ ਲੈ, ਸਿਵਿਆਂ ਚ ਅੱਧ ਕਰਦੀ ਐ, ਕੱਲ ਦੀ ਭੂਤਨੀ ਸਿਵਿਆਂ ਚ ਅੱਧ ਲੈ।
ਕੋਈ ਨਾ, ਫਿਰ ਸੋਨੂੰ ਤਾਂ ਨਹੀਂ ਆਏ ਹੋ ਜਾਊਗਾ ਵੀ ਵੱਡੀ ਬਹੂ ਦੀਆਂ ਟੂਮਾਂ ਪਾ ਕੇ ਛੋਟੀ ਬਹੂ ਵਿਆਹ ਲੈਂਦੀ, ਐਂ ਰਹੋਗੇ ਬਿਨਾਂ ਵਿਆਹ ਤੋਂ।
ਹਾਂ ਤੂੰ ਰਾਜਵੀਰ ਐਂ ਕਰ, ਜਾ ਨਾ ਬਾਈ ਮੈਨੂੰ ਕੀ ਕਹੂਗਾ?
ਕਿਉਂ ਨਾ ਜਾਵਾਂ? ਮੈਂ ਤਾਂ ਜਾਊਂਗੀ। ਅੱਜ ਤਾਂ ਮੇਰੀਆਂ ਟੂਮਾਂ ਲਹਾਂਗਾ, ਕੱਲ ਨੂੰ ਕੁਝ ਹੋਰ ਕਹੋਗੇ।
ਮੁੜਿਆ ਤੂੰ। ਹਾਂ ਤੂੰ ਮਾਂ ਹਰਪ੍ਰੀਤ ਦੀਆਂ ਵੀ ਲਹਾਈ ਤੀ, ਕਿਤੇ ਕੱਲੀਆਂ ਦਾ ਲਹਾਈਆਂ ਤੀ।
ਇਹ ਤਾਂ ਫਿਰ ਹਰਪ੍ਰੀਤ ਹੀ ਸੀ ਜਿਹੜੀ ਬੈਠੀ ਰਹੀ, ਮੈਂ ਹੀ ਨਹੀਂ ਬੈਠੀ ਹੈਗੀ, ਮੈਂ ਤਾਂ ਜਾਣੀ ਆ।
ਬੇਬੇ ਲੈ ਜਾਂਦੀ ਐ ਨਾ, ਰੋਕ ਇਹਨੂੰ ਹੁਣ, ਬੈਗ ਚੱਕੀ
ਆ ਕੀ ਬੈਗ ਚੱਕੀ ਬੈਠੀ ਆ ਭਾਈ ਤੂੰ?
ਨਾ ਬੇਬੇ, ਤੂੰ ਐਡੀ ਝੂਠੀ ਆ, ਤੂੰ
ਜਾਂਦੀ ਐ ਲੈ ਤਾਂ।
ਹਾਂ,
ਮੈਨੂੰ ਐ ਨਹੀਂ ਦੱਸਿਆ ਹੈਗਾ ਵੀ ਹਰਪ੍ਰੀਤ ਦੀਆਂ ਟੂਮਾਂ ਪਾ ਕੇ ਵਿਆਹ ਕੇ ਲਿਆਏ ਤੈਨੂੰ।
ਚਲ ਕੋਈ ਨਾ,
ਜੇ ਨਹੀਂ ਗੁੰਜਾਇਸ਼ ਸੀਗੀ ਤਾਂ ਵਿਆਹ ਵਿਆਹਣ ਕਾਹਦੇ ਵਾਸਤੇ ਗਏ ਸੀ ਤੁਸੀਂ?
ਨਹੀਂ ਗੁੰਜਾਇਸ਼ ਕਿਉਂ ਨਹੀਂ, ਆਪਾਂ ਬਾਹਣ ਲਿਆਗਾ ਕੋਈ ਨਾ। ਹੁਣ ਆਪਾਂ
ਜ਼ਮੀਨ ਲਈ ਤੀ ਜ਼ਮੀਨ
ਮੈਨੂੰ ਕੋਈ ਨਹੀਂ ਬਾਹਣ ਬੂਹਣ ਦਾ, ਜ਼ਮੀਨ ਲਈ ਆ ਤੁਸੀਂ ਲਈ ਆ, ਨਾ ਮੈਂ ਕੀ ਮੂੰਹ ਦਿਖਾਊਂ ਲੋਕਾਂ ਨੂੰ?
ਹਾਂ ਫਸਲ ਹੋ ਜੂਗੀ, ਆਹ ਕਣਕ ਹੋ ਜੂ, ਫਸਲ ਹੋ ਜੂਗੀ, ਤੁਹਾਨੂੰ ਦੋਨਾਂ ਨੂੰ ਕਰਾ ਦਿਆਂਗੇ ਇੱਕੋ ਜੀਆਂ।
ਫੇਰ ਕਰਾ ਦੇ, ਕੋਈ ਗੱਲ ਨਹੀਂ।
ਆਹੋ,
ਨਾ ਮੈਨੂੰ ਨਹੀਂ ਪਤਾ, ਮੈਨੂੰ ਤਾਂ ਲੋੜ ਨਹੀਂ ਹੈਗੀ, ਮੈਂ ਤਾਂ
ਲੈ ਬੈਗ ਫੜਾ ਦੇ ਬੇਬੇ, ਬੈਗ ਫੜ ਲੈ ਜਾ।
ਲਿਆ ਲਿਆ, ਭੱਜਿਆ ਭੱਜਿਆ ਨਾ ਜਾਂਦੇ ਨੀ ਹੁੰਦੇ।
ਰਹਿੰਦੀ ਨਹੀਂ ਹੈਗੀ, ਮੈਂ ਤਾਂ ਜਾਨੀ ਆ। ਕਿਉਂ ਬੇਬੇ, ਮੈਂ ਨਹੀਂ ਰਹਿੰਦੀ ਹੈਗੀ।
ਉਰੇ ਫੜਾ ਮੈਨੂੰ ਬੈਗ, ਨਹੀਂ ਜਾਂਦੇ ਹੁੰਦੇ। ਆ ਜਾ ਮੁੰਡਿਆ।
ਤੇਰੇ ਦਿਮਾਗ ਨੂੰ ਕੀ ਹੋ ਗਿਆ?
ਬੇਬੇ ਛੱਡ ਦੇ ਮੈਨੂੰ, ਮੈਂ ਤੈਨੂੰ ਦੱਸਾਂ ਗੱਲ, ਟੂਮਾ ਦੇ ਦੇ ਮੇਰੀਆਂ, ਮੈਂ ਰਹਿ ਪੂੰਗੀ।
ਹਾਂ,
ਟੂਮਾ ਦੇ ਦੇਂਗੇ, ਦਵਾ ਦੇ ਕੋਈ ਟੂਮਾ ਬੇਬੇ।
ਨਹੀਂ ਤੈਨੂੰ ਤੇ ਬੁਰੀ ਬੁਰੀ ਲੱਗੇਗੀ ਪਿੰਡ ਚ ਜਾਂਦੀ ਤੇ।
ਬੇਬੇ ਹਰਪ੍ਰੀਤ ਹਰਪ੍ਰੀਤ ਵਾਲੀ ਦਵਾ ਦੇ ਕੋਈ
ਮੈਨੂੰ ਸਾਰਾ ਪਤਾ, ਮੇਰੇ ਨਾਲ ਤੁਸੀਂ ਚਾਰ ਸੌ ਵੀਹ ਕਰੀ ਆ।
ਕੋਈ ਨਾ, ਫੇਰ ਤੈਨੂੰ ਕਿਹੜਾ ਉਹਦੀਆਂ ਦਵਾ ਦਿਆਂਗੇ ਹਰਪ੍ਰੀਤ ਦੀਆਂ।
ਕੋਈ ਦਵਾ ਦੇਂਗੇ।
ਆ ਜਾ,
ਕੀ ਹੋ ਗਿਆ ਹੁਣ?
ਉਹ ਜਾਂਦੀ ਐ ਲੈ,
ਮੈਂ ਭੈਣੇ ਮੁੜਿਆ
ਹੋ ਜਾਂਦੀ ਹੈ।
ਮੋੜ ਲੈ ਇਹਨੂੰ।
ਨਾ ਮੈਂ ਨਹੀਂ ਮੁੜਦੀ ਹੈਗੀ।
ਮੁੜ ਪਾ।
ਪਹਿਲਾਂ ਮੇਰੀਆਂ ਟੂਮਾਂ ਦੇ, ਮੈਂ ਤਾਂ ਫੇਰ ਮੁੜੂੰਗੀ।
ਕਹਿੰਦੀ ਬੇਇੱਜ਼ਤੀ ਕਰਾ ਦੇਂਗੀ ਪਿੰਡ 'ਚ।
ਤੂੰ ਮੈਂ
ਜੇ ਨਹੀਂ ਸਾਰੀਆਂ ਦਵਾਉਣੀਆਂ ਬੇਬੇ,
ਕੋਈ ਨਾ, ਰੌਲਾ ਨਹੀਂ ਪਾਉਂਦੇ ਹੁੰਦੇ।
ਤੂੰ ਐ ਕਰ, ਕਿਉਂ ਰੌਲਾ ਪਾਉਣੀ ਐ ਬੇਬੇ?
ਹਾਂ,
ਮੰਨ ਜੋ ਹਲੇ ਵੀ ਜੇ ਇੱਜ਼ਤ ਰੱਖਣੀ ਆ ਆਪਦੀ, ਦੋਨਾਂ ਨੂੰ ਇੱਕੋ ਜਿਹੀਆਂ ਪਾ ਦਿਓ।
ਇੱਕੋ ਹੀ ਪਾ ਦਿਆਂ, ਕੋਈ ਗੱਲ ਨਹੀਂ,
ਪਾ ਦਿਆਂਗੇ, ਪਾ ਦਿਆਂਗੇ, ਕਰਾ ਦਿਆਂਗੇ, ਹਾਂ ਕਰਾ
ਕਰਾ ਦਿਓਗੇ?
ਕਰਾ ਦਿਆਂ ਕਰਾ ਦਿਆਂ, ਕੋਈ ਗੱਲ ਨਹੀਂ।
ਟੂਮਾ
ਦਿਆਂਗੇ ਬਸ,
ਤੂੰ ਮੋੜ ਲੈ
ਕਰਾ ਦਿਓ ਸਾਨੂੰ।
ਹਾਂ ਕਰਾ ਦਿਆਂਗੇ।
ਤੂੰ ਵੀ ਨਾਲ
ਰਾਜਵੀਰ ਨੂੰ ਮੋੜ ਲੈ।
ਸਾਡੇ ਕੰਨੋਂ ਤਾਂ ਨਾ।
ਕਰਵਾਏਂਗੀ
ਲੈ ਮੈਂ ਵੀ ਨਹੀਂ ਕਰਾਉਂਗੀ ਹੁਣ, ਜਦੋਂ ਮੈਨੂੰ ਕਿਹੜਾ ਪਾਈਆਂ, ਮੈਂ ਤਾਂ ਤੋਦੀ ਫੜ ਲਈਆਂ।
ਫਿਰ ਤੇਰੇ ਪੇਕਿਆਂ ਵਾਲੀਆਂ।
ਪੇਕਿਆਂ ਵਾਲੀਆਂ ਤਾਂ ਪੇਕਿਆਂ ਵਾਲੀਆਂ ਹੀ ਰਹਿਣਗੀਆਂ, ਉਹ ਤਾਂ ਮੇਰੀ ਭਰਜਾਈ ਦਾ ਸੈੱਟ ਆ ਵਿਚਾਰੀ ਦਾ, ਮੈਂ ਮੋੜਿਆ।
ਫਿਰ ਮੈਨੂੰ ਤਾਂ ਉਨੀਆਂ ਹੀ ਟੂਮਾਂ ਚਾਹੀਦੀਆਂ ਜਿੰਨੀਆਂ ਇਹਦੇ ਕੋਲੇ ਆ।
ਆ ਚੱਲ ਕੋਈ ਨਾ,
ਚੱਲ ਕੋਈ ਨਹੀਂ, ਨਹੀਂ ਬਣਾ
ਦੇਖ
ਉਹ ਨਹੀਂ ਕਰਾ ਦਿਆਂਗੇ।
ਦਿਆਂਗੇ।
ਭਾਈ, ਉਹ ਤਾਂ ਮੇਰੀ ਭਰਜਾਈ ਦਾ ਸੈੱਟ ਸੀ, ਮੈਂ ਉਹਨੂੰ ਦੇ ਆਉਂਗੀ। ਉਹ ਤਾਂ ਮੇਰੀ ਭਰਜਾਈ ਚੰਗੀ ਸੀ ਜਿਹੜੀ ਨੇ ਮੈਨੂੰ ਦੇਤਾ।
ਉਹ ਚੱਲ ਚੱਲ ਮੋੜੋ, ਆ ਜਾਓ
ਚੱਲ ਚੱਲ ਆ ਜਾਓ,
ਹਾਂ, ਆ ਜਾ
ਆ ਜਾਓ ਆ ਜਾਓ, ਕੋਈ ਗੱਲ ਨਹੀਂ।
ਇੱਥੇ ਰੌਲਾ ਨਾ ਪਾਓ, ਆ ਬੀਜੀ ਚਾਪਾਂ ਨੂੰ ਦੇਖੀ ਜਾ।
ਸੋਨੂੰ ਤਾਂ ਐ ਸੀ
ਹਾਂ
ਬੇਬੇ।
ਵੀ ਖਬਰਾਂ ਹੀ ਮੰਨ ਜਾਣੀਆਂ।
ਵਧੀਆ ਵਧੀਆ, ਬਾਹਲੀ ਵਧੀਆ ਹੋਈ ਤੁਹਾਡੇ ਨਾਲ। ਟੂਮਾ ਤਾਂ ਪਵਾ ਦੂਗੀ ਮੈਨੂੰ, ਮੇਰੇ ਨਾਲ ਤਾਂ
ਕੋਈ ਨਹੀਂ ਕੋਈ ਨਹੀਂ,
ਚੰਗਾ ਉੱਚਾ ਉੱਚਾ ਨਹੀਂ
ਕਰ ਲਈ ਸੀ।
ਫਿਰ ਜ਼ਮੀਨ ਨਹੀਂ ਲੈਤੀ ਜਾਂਦੀ, ਟੂਮਾਂ ਹੀ
ਬੋਲਦੇ ਹੁੰਦੇ।
ਹਾਂ, ਨਾ ਲਿਓ ਜ਼ਮੀਨ।
ਪੈਣਗੀਆਂ ਫਿਰ। ਹਾਂ ਫਿਰ ਕੋਈ ਜ਼ਮੀਨਾਂ ਭਾਲਦੀਆਂ ਨੇ, ਟੂਮਾਂ ਭਾਲਦੀਆਂ ਦੀ, ਦੋ ਦੋ ਗੱਲਾਂ ਭਾਲਦੀਆਂ ਸੀਗੀਆਂ ਇਹ, ਇੱਕ ਚੀਜ਼ ਹੀ ਮਿਲੂ ਫਿਰ।
ਜ਼ਮੀਨਾਂ ਕਿਹਨੇ ਦੇਖੀਆਂ? ਟੂਮਾ ਹੀ ਦੇਖਦਾ ਅਗਲਾ। ਹਾਂ, ਨਾ ਮੈਂ ਤਾਂ ਕਿਹਾ ਵੀ ਨਹੀਂ ਸੀ। ਆ ਛੋਟੀ ਨੇ ਕੱਢਤੇ, ਆ ਛੋਟੀ ਨੇ ਕੱਢਤੇ ਤੁਹਾਡੇ ਵਾਲ ਐ ਕੇ, ਮੈਂ ਤਾਂ
ਮਿੰਟ ਚ ਨਾ,
ਹਾਂ
ਕਹੀ ਨਹੀਂ ਸੀ।
ਮਿੰਟ ਚ ਖਰੂ ਪਾਤਾ ਲੈ, ਕਿੰਨੀ ਕੁ ਗੱਲ ਸੀ,
ਹਾਂ
ਨਾ ਬੇਬੇ, ਐਡੀ ਚਲਾਕੀ ਕਾਹਤੋਂ ਕਰਦੀ ਸੀਗੀ ਵੀ ਠੱਗ
ਜਮੀ ਨਹੀਂ ਅਗਲਾ। ਨਾ ਚਲਾਕੀ ਨੂੰ ਕੀ
ਹਾਂ,
ਇਹ
ਕਰ।
ਨਾ ਠੱਗ ਬਾਹਰੋਂ ਨਹੀਂ
ਕਾਹਦੀਆਂ ਚਲਾਕੀਆਂ ਦੀ?
ਭੈਣੇ
ਹਾਂ,
ਆਉਂਦੇ, ਠੱਗ ਤਾਂ ਘਰੀ ਸੀਗੇ।
ਨੀ ਭੈਣੇ, ਮੈਂ ਸੀ ਭੋਲੀ ਭਾਲੀ, ਮੈਂ ਨਹੀਂ ਸੀ ਮੂਹਰੇ ਬੋਲਦੀ।
ਅੱਛਾ,
ਆ ਤੂੰ ਤਾਂ ਵਾਲ ਕੱਢਤੇ ਇਹਨਾਂ ਦੇ, ਲੱਜ ਤਾਂ ਆ ਗਈ ਮੈਨੂੰ ਤਾਂ।
ਬਲ ਤਾਂ ਹਜੇ ਕੱਢੂੰਗੀ, ਹਜੇ ਤਾਂ ਕੱਢੇ ਨਹੀਂ।
ਹਾਂ, ਕੋਈ ਨਹੀਂ, ਚੱਲ ਚੱਲ, ਤੇਰੇ ਨਾਲ ਹੀ ਆ ਮੈਂ ਵੀ, ਦੋਨੇ ਰਲ ਕੇ ਕੱਢਾਂਗੇ ਵਾਲ ਤੁਹਾਡੇ ਹੁਣ।
ਕੋਈ ਨਹੀਂ ਕੋਈ ਨਹੀਂ, ਵਾਲ ਤਾਂ ਅਸੀਂ ਵੀ ਇਹਦੇ ਕੱਢਾਂਗੇ, ਉਦੋਂ ਪਤਾ ਲੱਗੂਗਾ। ਹਾਂ ਜਦੋਂ ਅਸੀਂ ਵਾਲ ਕੱਢੇ ਨਾ ਉਦੋਂ ਪਤਾ ਲੱਗੂ ਨੂੰ, ਐ ਨਹੀਂ ਗੱਲ
ਆ ਜਾ, ਆ ਜਾ,
ਹਾਂ ਦੇਖ ਲਾ, ਆਈ ਨਹੀਂ ਦੇਖਦੀਆਂ ਪੁੱਤ ਵੀ ਵਾਹਣ ਵੀ ਸਾਡੇ ਹੀ ਬਣਦੇ, ਚੀਜ਼ਾਂ ਵੀ ਸਾਡੀਆਂ ਹੀ ਬਣਦੀਆਂ।
ਉਠਾਉਂਦੀ। ਹਾਂ ਦੇਖ ਲੈ, ਲੈ ਦੇ ਜ਼ਮੀਨਾਂ ਇਹਨਾਂ ਨੂੰ, ਹੈ ਟੂਮਾਂ ਪਿਆਰੀਆਂ ਹੋ ਗਈਆਂ ਇਹਨਾਂ ਨੂੰ, ਜ਼ਮੀਨ ਨਹੀਂ ਪਿਆਰੀ ਹੋਈ।
ਦੇਖ ਲੈ, ਹਾਂ ਏਕਾ ਕਰਦੀਆਂ ਨੇ, ਏਕਾ ਕਰਦੀਆਂ ਪੁੱਤ ਦੋਨੇ, ਦੇਖ ਲੈ ਕਿਵੇਂ।
ਹਾਂ ਇਹ ਸਾਰੀ ਸਾਜ਼ਿਸ਼ ਹਰਪ੍ਰੀਤ ਦੀ ਹੈ, ਇਹ ਇਹ ਬਾਲੀ ਚਲਾਕ ਹੈਗੀ, ਉਹਨੂੰ ਰਾਜਵੀਰ ਨੂੰ ਮਗਰ ਲਾ ਲਿਆ ਵਿਚਾਰੀ ਨੂੰ ਨੇ।
ਹਾਂ ਕਿਵੇਂ ਸੱਜ ਚ, ਹਾਂ ਸੱਜ ਚ ਪਾ ਕੇ ਛੰਡੀ ਜਾਂਦੀਆਂ ਨੇ, ਦੇਖ ਲੈ ਦੋਨੇ।
ਹਾਂ ਆ ਜਾ, ਕਰ ਦੇਣਾ ਨਾ ਗੱਲ।
ਉਰੇ ਆ ਜਾਓ, ਆ ਜਾਓ।